ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪੰਜਵਾਂ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਪੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਹੇ ਕਿਰਪਾਲੂ ਪ੍ਰਭੂ, ਮਿਹਰ ਕਰ, ਤੂੰ ਮੈਨੂੰ ਆਪੇ ਹੀ ਬਖਸ਼ ਲੈ। ਸਤਿਗੁਰਾਂ ਦੇ ਚਰਨਾਂ ਤੇ ਢਹਿ ਕੇ ਮੈਂ ਸਦਾ ਤੇਰਾ ਨਾਮ ਮੈਂ ਜਪਦਾ ਰਹਾਂ। ਮਨ ਤਨ ਅੰਤਰ ਵਸ ਦੁਖਾ ਨਾਸ ਹੋਏ, ਹਾਥ ਦੇ ਆਪ ਰਖ ਵਿਆਪੈ ਭਉ ਨਾ ਕੋਏ। ਮੇਰੇ ਮਨ ਵਿੱਚ ਤਨ ਵਿੱਚ ਆ ਕੇ ਵਸ, ਤਾਂ ਕਿ ਮੇਰੇ ਦੁੱਖ ਮੁੱਕ ਜਾਣ। ਤੂੰ ਮੈਨੂੰ ਆਪ ਆਪਣਾ ਹੱਥ ਦੇ ਕੇ ਰੱਖ ਲੈ। ਗੁਣ ਗਾਵਾਂ ਦਿਨ ਰੈਣ ਏਤੈ ਕੰਮ ਲਾਏ, ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ। ਹੇ ਕਿਰਪਾਲੂ, ਮੈਨੂੰ ਇਸੇ ਕੰਮ ਲਾਈ ਰੱਖ, ਮੈਂ ਦਿਨ ਰਾਤ ਤੇਰੇ ਗੁਣ ਗਾਉਂਦਾ ਰਹਾਂ। ਗੁਰਮੁਖਾਂ ਦੀ ਸੰਗਤ 'ਚ ਰਹਿ ਕੇ ਮੇਰਾ ਮਨ ਹਉਮੈ ਤੋਂ ਕੱਟਿਆ ਜਾਏ। ਸਰਬ ਨਿਰੰਤਰ ਖਸਮ ਏਕੋ ਰਵ ਰਹਿਆ, ਗੁਰ ਪ੍ਰਸਾਦੀ ਸੱਚ ਸੱਚੋ ਸੱਚ ਲਹਿਆ। ਖਸਮ ਪ੍ਰਭੂ ਹੀ ਸਭ ਜੀਵਾਂ 'ਚ ਵਿਆਪਕ ਹੈ। ਗੁਰੂ ਦੀ ਕਿਰਪਾ ਦੇ ਨਾਲ ਜਿਸ ਨੇ ਗੁਰੂ ਲੱਭ ਲਿਆ ਹੈ, ਉਹਨੇ ਸਮਝ ਲਓ ਹਿਰਦੇ 'ਚ ਪਰਮੇਸ਼ਰ ਨੂੰ ਟਿਕਾ ਲਿਆ ਹੈ। ਦਇਆ ਕਰੋ ਦਿਆਲ ਆਪਣੀ ਸਿਫਤ ਦੇਹ, ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਇਹੋ। ਹੇ ਦਿਆਲ ਪ੍ਰਭੂ, ਦਇਆ ਕਰ, ਮੈਨੂੰ ਆਪਣੀ ਸਿਫਤ ਤੋਂ ਸਲਾਹ ਬਖਸ਼। ਮੈਨੂੰ ਨਾਨਕ ਨੂੰ ਇਹੀ ਤਾਂਘ ਹੈ ਕਿ ਤੇਰਾ ਦਰਸ਼ਨ ਕਰਕੇ ਮੈਂ ਹਮੇਸ਼ਾ ਖਿੜਿਆ ਰਵਾਂ। ਮਹਿਲਾ ਪੰਜਵਾਂ। ਏਕੋ ਜਪੀਐ ਮਨੈ ਮਾਹੈ, ਏਕਸ ਕੀ ਸ਼ਰਨਾਏ, ਏਕ ਸਿਉ ਕਰ ਪਿਰਹੜੀ ਦੂਜੀ ਨਾਹੀ ਜਾਏ। ਇੱਕ ਪ੍ਰਭੂ ਨੂੰ ਹੀ ਭਾਈ ਮਨ 'ਚ ਧਿਆਉਣਾ ਚਾਹੀਦਾ ਹੈ, ਪ੍ਰਭੂ ਦੀ ਸ਼ਰਨ ਲੈਣੀ ਚਾਹੀਦੀ ਹੈ, ਇੱਕ ਪ੍ਰਭੂ ਨਾਲ ਹੀ ਭਾਈ ਪ੍ਰੇਮ ਟਿਕਾ। ਏਕੋ ਦਾਤਾ ਮੰਗੀਐ ਸਭ ਕਿਛ ਪੱਲੇ ਪਾਏ, ਮਨ ਤਨ ਸਾਸ ਗਿਰਾਸ ਪ੍ਰਭ ਏਕੋ ਏਕ ਧਿਆਏ। ਇੱਕ ਪ੍ਰਭੂ ਦਾਤੇ ਪਾਸੋਂ ਹੀ ਮੰਗਣਾ ਚਾਹੀਦਾ ਭਾਈ, ਮਨ ਦੇ ਰਾਹੀਂ, ਸਰੀਰ ਦੇ ਰਾਹੀਂ, ਸਵਾਸ ਸਵਾਸ ਖਾਂਦਿਆਂ ਪੀਂਦਿਆਂ ਇੱਕ ਪ੍ਰਭੂ ਨੂੰ ਸਿਮਰ। ਅੰਮ੍ਰਿਤ ਨਾਮ ਨਿਧਾਨ ਸੱਚ ਗੁਰਮੁਖ ਪਾਇਆ ਜਾਏ, ਵਡਭਾਗੀ ਤੇ ਸੰਤ ਜਨ ਜਿਨ ਮਨ ਵੁਠਾ ਆਏ। ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਸਦਾ ਕਾਇਮ ਰਹਿਣ ਵਾਲਾ ਹੈ। ਇਹ ਖਜ਼ਾਨਾ ਗੁਰੂ ਦੀ ਰਾਹੀਂ ਮਿਲਦਾ। ਗੁਰਮੁਖ ਬੰਦੇ ਭਾਈ ਬੜੇ ਵੱਡੇ ਭਾਗਾਂ ਵਾਲੇ ਨੇ, ਜਿਨ੍ਹਾਂ ਦੇ ਮਨ 'ਚ ਪ੍ਰਭੂ ਆ ਵਸਦਾ। ਜਲ ਥਲ ਮਹੀਅਲ ਰਵ ਰਹਿਆ, ਦੂਜਾ ਕੋਈ ਨਾਹਿ। ਨਾਮ ਧਿਆਈ ਨਾਮ ਉਚਰਾ, ਨਾਨਕ ਖਸਮ ਰਜਾਏ। ਪ੍ਰਭੂ ਜਲ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਹਰ ਥਾਂ ਮੌਜੂਦ ਹੈ। ਇਸ ਕਰਕੇ ਨਾਨਕ ਅਰਦਾਸ ਕਰ ਕਿ ਮੈਂ ਇਸ ਪ੍ਰਭੂ ਦਾ ਨਾਮ ਸਿਮਰਾਂ। ਪਉੜੀ। ਜਿਸਨੋ ਤੂੰ ਰਖਵਾਲਾ ਮਾਰੇ ਤਿਸ ਕੌਣ, ਜਿਸਨੋ ਤੂੰ ਰਖਵਾਲਾ ਜਿੱਤਾ ਤਿੰਨੈ ਭੈਣ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਰਾਖਾ ਮਿਲਿਆ ਹੈ ਉਸ ਨੂੰ ਕੋਈ ਮਾਰ ਨਹੀਂ ਸਕਦਾ, ਕਿਉਂਕਿ ਜਿਸ ਮਨੁੱਖ ਨੂੰ ਤੂੰ ਰਾਖਾ ਮਿਲਿਆ ਉਸਨੇ ਸਾਰਾ ਜਗਤ ਜਿੱਤ ਲਿਆ। ਜਿਸਨੋ ਤੇਰਾ ਅੰਗ ਤਿਸ ਮੁਖ ਉਜਲਾ, ਜਿਸਨੋ ਤੇਰਾ ਅੰਗ ਸੋ ਨਿਰਮਲੀ ਹੂੰ ਨਿਰਮਲਾ। ਭਾਈ ਪ੍ਰਭੂ, ਜਿਸ ਨੂੰ ਤੇਰਾ ਆਸਰਾ ਪ੍ਰਾਪਤ ਹੈ ਉਹ ਸੁਰਖਰੂ ਹੋ ਗਿਆ ਹੈ, ਉਹ ਬੜੇ ਪਵਿੱਤਰ ਜੀਵਨ ਵਾਲਾ ਬਣ ਗਿਆ। ਜਿਸਨੋ ਤੇਰੀ ਨਦਰ ਨਾ ਲੇਖਾ ਪੁੱਛੀਐ, ਜਿਸਨੋ ਤੇਰੀ ਖੁਸ਼ੀ ਤਿਨ ਨਉ ਨਿਧ ਭੁੰਚੀਐ। ਜਿਸ ਤੇ ਤੇਰੀ ਮਿਹਰ ਹੈ ਉਹਨਾਂ ਦਾ ਹਿਸਾਬ ਨਹੀਂ ਪੁੱਛਿਆ ਜਾਂਦਾ, ਸਮਝ ਲਓ ਉਹਨਾਂ ਨੇ ਨਾਮ ਦੇ ਨੌ ਰੂਪ ਖਜ਼ਾਨੇ ਮਾਣ ਲਏ ਨੇ। ਜਿਸਨੋ ਤੂੰ ਪ੍ਰਭ ਵੱਲ ਤਿਸ ਕਿਆ ਮੋਹ ਛੰਦਗੀ, ਜਿਸਨੋ ਤੇਰੀ ਮਿਹਰ ਸੋ ਤੇਰੀ ਬੰਦਗੀ। ਜਿਸ ਬੰਦੇ ਦੇ ਧੜੇ ਤੇ ਤੂੰ ਹੈ ਉਹਨੂੰ ਕੋਈ ਮੁਥਾਜੀ ਨਹੀਂ ਰਹਿੰਦੀ, ਜਿਸ ਉੱਤੇ ਤੇਰੀ ਮਿਹਰ ਉਹ ਤੇਰੀ ਭਗਤੀ ਕਰਦਾ। ਸ਼ਲੋਕ ਮਹਿਲਾ ਪੰਜਵਾਂ। ਹੋ ਕਿਰਪਾਲ ਸੁਆਮੀ ਮੇਰੇ ਸੰਤਾ ਸੰਗ ਵਿਹਾਵੇ, ਤੁਧ ਭੁੱਲ ਸੇ ਜਮ ਜਮ ਮਰਦੇ ਤਿਨ ਕਦੇ ਨਾ ਚੁਕਨ ਹਾਵੇ। ਹੇ ਮੇਰੇ ਸੁਆਮੀ, ਮੇਰੇ ਉੱਤੇ ਦਇਆ ਕਰ, ਮੇਰੀ ਉਮਰ ਸੰਤਾਂ ਦੀ ਸੰਗਤ 'ਚ ਰਹਿ ਕੇ ਬੀਤੇ। ਜੋ ਮਨੁੱਖ ਤੇਤੋਂ ਵਿਛੜ ਜਾਂਦੇ ਨੇ ਸਦਾ ਜੰਮਦੇ ਮਰਦੇ ਰਹਿੰਦੇ ਨੇ। ਮਹਿਲਾ ਪੰਜਵਾਂ। ਸਤਿਗੁਰ ਸਿਮਰੋ ਆਪਣਾ ਘਟ ਅਵਘਟ ਘਟ ਘਾਟ, ਹਰ ਹਰ ਨਾਮ ਜਪੰਤਿਆਂ ਕੋਇ ਨਾ ਬੰਧੈ ਵਾਟ। ਆਪਣੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਉੱਠਦਿਆਂ ਬੈਠਦਿਆਂ ਭਾਈ ਹਰ ਸਮੇਂ ਚੇਤਾ ਰੱਖੋ। ਪਰਮਾਤਮਾ ਦਾ ਨਾਮ ਸਿਮਰਦਿਆਂ ਜ਼ਿੰਦਗੀ ਦੇ ਰਸਤੇ 'ਚ ਕੋਈ ਵਿਕਾਰ ਰੋਕ ਨਹੀਂ ਪਾ ਸਕਦਾ। ਪੌੜੀ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੇ ਤੇਰੀ ਰੱਖ ਅਗਨੀ ਉਦਰ ਮਾਹੇ। ਹੇ ਪ੍ਰਭੂ, ਜਿੱਥੇ ਕੋਈ ਸਹਾਇਤਾ ਕਰਦਾ ਨਹੀਂ ਉੱਥੇ ਤੂੰ ਹੀ ਕਰਨ ਯੋਗ ਹੈ। ਤੁਸੀਂ ਬਖਸ਼ਿਸ਼ ਕਰਕੇ ਮਾਂ ਦੇ ਪੇਟ ਦੀ ਅੱਗ ਵਿੱਚ ਵੀ ਜੀਵਾਂ ਨੂੰ ਤੁਸੀਂ ਬਚਾ ਕੇ ਰੱਖਦੇ ਹੋ। ਸੁਣ ਕੈ ਜਮ ਕੈ ਦੂਤ ਨਾਏ ਤੇਰਾ ਛੱਡ ਜਾਹੇ, ਭਉਜਲ ਬਿਖਮ ਸਗਾ ਗੁਰ ਸ਼ਬਦੀ ਪਾਰ ਪਾਹੇ। ਹੇ ਪ੍ਰਭੂ, ਤੇਰਾ ਨਾਮ ਸੁਣ ਕੇ ਜਮਦੂਤ ਨੇੜੇ ਨਹੀਂ ਢੁੱਕਦੇ ਤੇ ਨਾਮ ਦੀ ਬਰਕਤ ਨਾਲ ਉਹ ਛੱਡ ਜਾਂਦੇ ਨੇ। ਸੌਖੇ ਤੇ ਅਥਾਹ ਸਮੁੰਦਰ ਨੂੰ ਜੀਵ ਗੁਰੂ ਸ਼ਬਦ ਰਾਹੀਂ ਪਾਰ ਲੰਘ ਜਾਂਦੇ ਨੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਉਹੀ ਬੰਦੇ ਆਤਮਿਕ ਜੀਵਨ ਦੇਣ ਵਾਲਾ ਨਾਮ ਛਕਦੇ ਨੇ ਜਿਨ੍ਹਾਂ ਨੂੰ ਭੁੱਖ ਲੱਗਦੀ। ਭਾਈ ਜਿਹੜੇ ਸੰਸਾਰ ਵਿੱਚ ਨਾਮ ਸਿਮਰਨ ਨੂੰ ਸਭ ਤੋਂ ਚੰਗਾ ਨੇਕ ਕੰਮ ਜਾਣ ਕੇ ਪ੍ਰਭੂ ਦੇ ਗੁਣ ਗਾਉਂਦੇ ਨੇ, ਤਰ ਜਾਂਦੇ ਨੇ। ਸਭ ਸੈਨੋ ਕਿਰਪਾਲ ਸਮਾਲੇ ਸਾਸਾ, ਬਿਰਥਾ ਕੋਇ ਨ ਜਾਏ ਜੇ ਆਵੈ ਤੁਧ ਆਹੇ। ਕਿਰਪਾਲ ਪ੍ਰਭੂ ਹਰੇਕ ਜੀਵ ਦੀ ਸਵਾਸ ਸਵਾਸ ਸੰਭਾਲ ਕਰਦਾ ਪ੍ਰਭੂ, ਜਿਹੜਾ ਜੀਵ ਤੇਰੀ ਸ਼ਰਨ ਆਉਂਦਾ ਤੇਰੇ ਦਰ ਤੋਂ ਆ ਕੇ ਖਾਲੀ ਨਹੀਂ ਜਾਂਦਾ। ਸ਼ਲੋਕ ਮਹਿਲਾ ਪੰਜਵਾਂ। ਦੂਜਾ ਤਿਸ ਨਾ ਬੁਝਾਇ ਪਾਰ ਬ੍ਰਹਮ ਨਾਮ ਦੇਹੋ ਆਧਾਰ। ਅਗੰਮ ਅਗੋਚਰ ਸਾਹਿਬੋ ਸਮਰੱਥ ਸਚ ਦਾਤਾਰ। ਹੇ ਪਾਰ ਬ੍ਰਹਮ, ਜਿਸ ਮਨੁੱਖ ਨੂੰ ਤੂੰ ਆਪਣੇ ਨਾਮ ਦਾ ਆਸਰਾ ਦੇਣਾ, ਉਸ ਨੂੰ ਕੋਈ ਹੋਰ ਆਸਰਾ ਨਹੀਂ ਸਜਾਉਂਦਾ। ਤੂੰ ਆਪ ਅਪਹੁੰਚ ਹੈ, ਇੰਦਰੀਆਂ ਦੇ ਦੌੜ ਤੋਂ ਪਰੇ ਹੈ। ਤੂੰ ਨਿਹਚਲ ਨਿਰਵੈਰ ਸੱਚ ਸੱਚਾ ਤੁਧ ਦਰਬਾਰ। ਕੀਮਤ ਕਹਿ ਨਾ ਜਾਈਐ ਅੰਤ ਨਾ ਪਾਰਾਵਾਰ। ਤੂੰ ਥਿਰ ਰਹਿਣ ਵਾਲਿਆਂ, ਤੂੰ ਅਟੱਲ ਹੈ, ਤੇਰਾ ਕਿਸੇ ਨਾਲ ਵੈਰ ਨਹੀਂ, ਤੇਰਾ ਅੰਤ ਨਹੀਂ ਪੈ ਸਕਦਾ, ਤੇਰਾ ਹੱਦ ਬੰਨਾ ਨਹੀਂ ਲੱਭ ਸਕਦਾ। ਪ੍ਰਭ ਛੋੜ ਹੋਰ ਜੇ ਮੰਗਣਾ ਸਭ ਵਿਖਿਆ ਰਸ ਛਾਰ। ਸੇ ਸੁਖੀਏ ਸਚ ਸਾਸੇ ਜਿਨ ਸੌਚਾ ਵਿਵਹਾਰ। ਪਰਮਾਤਮਾ ਨੂੰ ਵਿਸਾਰ ਕੇ ਭਾਈ ਹੋਰ ਚੀਜ਼ਾਂ ਮੰਗਣੀਆਂ ਇਹ ਮਾਇਆ ਦੇ ਚਸਕੇ ਨੇ, ਸੁਆਹ ਨੇ, ਭੁੱਲ ਏ। ਅਸਲ ਵਿੱਚ ਉਹੀ ਬੰਦੇ ਸੁਖੀ ਨੇ, ਉਹੀ ਸਦਾ ਕਾਇਮ ਰਹਿਣ ਵਾਲੇ ਸ਼ਾਹ ਨੇ ਜਿਨ੍ਹਾਂ ਨੇ ਨਾਮ ਦਾ ਵਪਾਰ ਕੀਤਾ। ਜਿਨ ਲੱਗੀ ਪ੍ਰੀਤ ਪ੍ਰਭ ਨਾਮ ਸਹਿਜ ਸੁਖ ਸਾਰ, ਨਾਨਕ ਏਕ ਆਰਾਧੇ ਸੰਤ ਨਰੇ ਨਾਰ। ਜਿਨ੍ਹਾਂ ਬੰਦਿਆਂ ਦੀ ਪ੍ਰੀਤ ਪ੍ਰਭੂ ਦੇ ਨਾਮ ਨਾਲ ਬਣੀ ਹੈ, ਉਹਨਾਂ ਨੂੰ ਆਤਮਿਕ ਅਡੋਲਤਾ ਦਾ ਸ੍ਰੇਸ਼ਟ ਸੁੱਖ ਨਸੀਬ ਹੈ। ਹੇ ਨਾਨਕ, ਉਹ ਮਨੁੱਖ ਗੁਰਮੁਖਾਂ ਦੀ ਚਰਨ ਧੂੜ ਵਿੱਚ ਰਹਿ ਕੇ ਪ੍ਰਭੂ ਨੂੰ ਧਿਆਉਂਦੇ ਨੇ। ਮਹਿਲਾ ਪੰਜਵਾਂ। ਆਨੰਦ ਸੂਖ ਬਿਸਰਾਮ ਨਿਤ ਹਰ ਕਾ ਕੀਰਤਨ ਗਾਏ। ਅਵਰ ਸਿਆਣਪ ਛਾੜ ਦੇ ਨਾਨਕ ਉਦਰ ਸਨਾਏ। ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਸਦਾ ਆਨੰਦ ਸੁਖ ਸ਼ਾਂਤੀ ਬਣਦੀ ਹੈ। ਨਾਨਕ ਹੋਰ ਚਤੁਰਾਈਆਂ ਛੱਡ ਦੇ, ਨਾਮ ਦੀ ਬਰਕਤ ਨਾਲ ਸਾਗਰ ਤਰ ਜਾਏਗਾ। ਪੌੜੀ। ਨਾ ਤੂੰ ਆਵੈਂ ਵਾਸ ਬਹੁਤ ਗਿਣਾਵਣੇ, ਨਾ ਤੂੰ ਆਵੈਂ ਵਾਸ ਵੇਦ ਪੜਾਵਣੇ। ਹੇ ਪ੍ਰਭੂ, ਬਹੁਤੇ ਵਿਖਾਵੇ ਤਰਲੇ ਲਿਆ ਤੂੰ ਜੀਵਾਂ ਦੇ ਵਸ ਵਿੱਚ ਨਹੀਂ ਆਉਂਦਾ। ਵੇਦ ਪੜ੍ਹਨ ਪੜ੍ਹਾਉਣ ਵਾਲੇ ਤੂੰ ਕਿਸੇ ਦੇ ਜੀਅ ਵਸ 'ਚ ਨਹੀਂ ਆਉਂਦਾ। ਨਾ ਤੂੰ ਆਵੈਂ ਵਾਸ ਤੀਰਥ ਨਾਈਐ, ਨਾ ਤੂੰ ਆਵੈਂ ਵਾਸ ਧਰਤੀ ਧਾਈਐ। ਤੀਰਥਾਂ ਤੇ ਇਸ਼ਨਾਨ ਕੀਤਿਆਂ ਵੀ ਵਸ 'ਚ ਨਹੀਂ ਆਉਂਦਾ, ਧਰਤੀ ਗਾਹੁਣ ਨਾਲ ਵੀ ਵਸ ਵਿੱਚ ਨਹੀਂ ਆਉਂਦਾ।
ਨਾ ਤੂੰ ਆਵੈਂ ਵਾਸ ਕੀਤੈ ਸਿਆਣਪੈ, ਨਾ ਤੂੰ ਆਵੈਂ ਵਾਸ ਬਹੁਤਾ ਦਾਨ ਦੇ। ਬਹੁਤੀ ਸਿਆਣਪ ਕੀਤਿਆਂ ਵੀ ਵਸ 'ਚ ਨਹੀਂ ਆਉਂਦਾ, ਦਾਨ ਦਿੱਤਿਆਂ ਵਸ ਵਿੱਚ ਨਹੀਂ ਆਉਂਦਾ। ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਹੇ ਪਹੁੰਚ ਪ੍ਰਭੂ, ਤੂੰ ਸਭ ਜੀਵਾਂ ਦੇ ਵਸ ਹੈ, ਤੂੰ ਸਿਰਫ ਉਹਨਾਂ ਉੱਤੇ ਹੀ ਰੀਝਣਾ ਹੈ ਜੋ ਤੇਰਾ ਸਿਮਰਨ ਕਰਦੇ ਨੇ। ਸ਼ਲੋਕ ਮਹਿਲਾ ਪੰਜਵਾਂ। ਆਪੇ ਵੇਦ ਆਪ ਨਾਰਾਇਣ, ਇਹ ਵੈਦ ਜੀ ਕਾ ਦੁਖ ਲਾਇਨ। ਪਰਮਾਤਮਾ ਆਪ ਹੀ ਹਕੀਮ ਹੈ, ਆਪ ਹੀ ਰੋਗ ਹਟਾਉਣ ਵਾਲਾ। ਉਹ ਦੁਨੀਆ ਵਾਲੇ ਹਕੀਮ ਪਖੰਡੀ ਆਤਮਾ ਨੂੰ, ਜਿਹੜੇ ਹੋਰ ਲੋਕ ਨੇ ਪਖੰਡੀ ਵੈਦ ਧਾਰਮਿਕ ਆਗੂ, ਉਹ ਸਗੋਂ ਦੁੱਖ ਹੀ ਦਿੰਦੇ ਨੇ। ਗੁਰ ਕਾ ਸ਼ਬਦ ਅੰਮ੍ਰਿਤ ਰਸ ਖਾਇਨ, ਨਾਨਕ ਜਿਨ ਮਨ ਵਸੈ ਤਿਸ ਕੇ ਸਭ ਦੁੱਖ ਮਿਟਾਇਨ। ਆਤਮਿਕ ਰੋਗ ਕੱਟਣ ਲਈ ਖਾਣ ਵਾਲੀ ਚੀਜ਼ ਸਤਿਗੁਰੂ ਦਾ ਸ਼ਬਦ ਹੀ ਹੈ। ਹੇ ਨਾਨਕ, ਜਿਸ ਮਨੁੱਖ ਦੇ ਮਨ 'ਚ ਗੁਰੂ ਦਾ ਸ਼ਬਦ ਵਸਦਾ, ਉਹਦੇ ਸਾਰੇ ਦੁੱਖ ਮਿਟ ਜਾਂਦੇ ਨੇ। ਮਹਿਲਾ ਪੰਜਵਾਂ। ਹਉਮੈ ਉਛਲੈ ਹੁਕਮੇ ਰਹੈ, ਹੁਕਮ ਉਛਲੈ ਹੁਕਮੇ ਰਹੈ, ਹੁਕਮੇ ਦੁੱਖ ਸੁਖ ਸਮ ਕਰਸੈ। ਪ੍ਰਭੂ ਦੇ ਹੁਕਮ ਅਨੁਸਾਰ ਜੀਵ ਭਟਕਦਾ ਹੈ, ਹੁਕਮ ਅਨੁਸਾਰ ਹੀ ਟਿਕਿਆ ਰਹਿੰਦਾ ਹੈ। ਪ੍ਰਭੂ ਦੇ ਹੁਕਮ ਦੇ ਵਿੱਚ ਹੀ ਜੀਵ ਦੁੱਖ ਸੁੱਖ ਨੂੰ ਇੱਕੋ ਜਿਹਾ ਜਾਣ ਕੇ ਸਹਾਰਦਾ ਹੈ। ਹੁਕਮੇ ਨਾਮ ਜਪੈ ਦਿਨ ਰਾਤ, ਨਾਨਕ ਜਿਸਨੋ ਹੋਵੈ ਦਾਤ। ਉਹ ਮਨੁੱਖ ਪ੍ਰਭੂ ਦੇ ਹੁਕਮ 'ਚ ਹੀ ਨਾਮ ਜਪਦਾ ਹੈ। ਨਾਨਕ, ਜਿਸ ਮਨੁੱਖ ਉੱਤੇ ਪ੍ਰਭੂ ਬਖਸ਼ਿਸ਼ ਕਰਦਾ, ਉਹ ਤਰ ਜਾਂਦਾ। ਹੁਕਮ ਮਰੈ ਹੁਕਮੈ ਹੀ ਜੀਵੈ, ਹੁਕਮੇ ਨਾਨਾ ਵੱਡਾ ਥੀਵੈ। ਪ੍ਰਭੂ ਦੇ ਹੁਕਮ 'ਚ ਜੀਵ ਜੰਮਦਾ ਮਰਦਾ, ਹੁਕਮ ਦੇ ਵਿੱਚ ਹੀ ਨਿੱਕਾ ਜਿਹਾ ਫਿਰ ਵੱਡਾ ਹੋ ਜਾਂਦਾ। ਹੁਕਮੇ ਸੋਗ ਹਰਖ ਆਨੰਦ, ਹੁਕਮੇ ਜਪੈ ਨਿਰੋਦਰ Gurumat. ਹੁਕਮ ਵਿੱਚ ਹੀ ਜੀਵ ਨੂੰ ਚਿੰਤਾ ਤੇ ਖੁਸ਼ੀ ਆਨੰਦ ਵਾਪਰਦੇ ਨੇ। ਪ੍ਰਭੂ ਦੇ ਹੁਕਮ ਵਿੱਚ ਹੀ ਕੋਈ ਜੀਵ ਗੁਰੂ ਦਾ ਸ਼ਬਦ ਜਪਦਾ, ਵਿਕਾਰਾਂ ਨੂੰ ਦੂਰ ਕਰਨ ਦੇ ਸਮਰੱਥ। ਹੁਕਮੇ ਆਵਣ ਜਾਣ ਰਹਾਇ, ਨਾਨਕ ਜਾ ਕੋ ਭਗਤੀ ਲਾਇ। ਉਹ ਮਨੁੱਖ ਦਾ ਜਨਮ ਮਰਨ ਵੀ ਪ੍ਰਭੂ ਆਪਣੇ ਹੁਕਮ ਅਨੁਸਾਰ ਹੀ ਰੋਕਦਾ। ਹੇ ਨਾਨਕ, ਜਿਸ ਮਨੁੱਖ ਨੂੰ ਪ੍ਰਭੂ ਆਪਣੀ ਭਗਤੀ ਵਿੱਚ ਜੋੜਦਾ, ਤਰ ਜਾਂਦੇ ਨੇ। ਪੌੜੀ। ਹਉ ਤਿਸ ਢਾਡੀ ਕੁਰਬਾਨ ਜੇ ਤੇਰਾ ਸੇਵਦਾਰ, ਹਉ ਤਿਸ ਢਾਡੀ ਬਲਿਹਾਰ ਜੇ ਗਾਵੈ ਗੁਣ ਅਪਾਰ। ਹੇ ਪ੍ਰਭੂ, ਮੈਂ ਇਸ ਢਾਡੀ ਤੋਂ ਸਦਕੇ ਹਾਂ ਜੋ ਸੇਵਾ ਭਗਤੀ ਕਰਦਾ, ਮੈਂ ਉਸ ਢਾਡੀ ਤੋਂ ਵਾਰਨੇ ਜਾਨਾ ਜੋ ਤੇਰੇ ਬੇਅੰਤ ਗੁਣ ਗਾਉਂਦਾ। ਸੋ ਢਾਡੀ ਤਨ ਧਨ ਜਿਸ ਲੋੜੇ ਨਿਰੰਕਾਰ, ਸੋ ਢਾਡੀ ਪਾਗੜ ਜਿਸ ਸੱਚਾ ਦੁਆਰ ਬਾਰ। ਭਾਗਾਂ ਵਾਲਾ ਉਹ ਢਾਡੀ ਜਿਸ ਨੂੰ ਅਕਾਲ ਪੁਰਖ ਆਪ ਚਾਹੁੰਦਾ, ਮੁਬਾਰਕ ਹੈ ਉਹ ਢਾਡੀ ਜਿਸ ਨੂੰ ਪ੍ਰਭੂ ਦਾ ਸੱਚਾ ਦਰ ਪ੍ਰਾਪਤ ਹੈ। ਉਹ ਢਾਡੀ ਤੁਧ ਧਿਆਏ ਕਲਾਣੇ ਦਿਨ ਰੈਣਾਰ, ਮੰਗੈ ਅੰਮ੍ਰਿਤ ਨਾਮ ਨਾ ਆਵੈ ਕਦੇ ਹਾਰ। ਹੇ ਪ੍ਰਭੂ, ਜਿਹਾ ਸੁਭਾਗ ਢਾਡੀ ਸਦਾ ਤੈਨੂੰ ਗਾਉਂਦਾ, ਦਿਨ ਰਾਤ ਤੈਨੂੰ ਚੇਤੇ ਕਰਦਾ, ਤੇਥੋਂ ਤੇਰਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਮੰਗਦਾ।
ਕੱਪੜ ਭੋਜਨ ਸੱਚ ਰਹਿੰਦਾ ਲਿਵੈ ਧਾਰ, ਸੋ ਢਾਡੀ ਗੁਣਵੰਤ ਜਿਸਨੋ ਪ੍ਰਭ ਪਿਆਰ। ਹੇ ਪ੍ਰਭੂ, ਤੇਰਾ ਸਦਾ ਥਿਰ ਨਾਮ ਹੀ ਇਸ ਢਾਡੀ ਪਾਸ ਪਰਦਾ ਕੱਜਣ ਲਈ ਕੱਪੜਾ ਹੈ। ਅਸਲ ਗੁਣਵਾਨ ਉਹ ਢਾਡੀ ਜਿਸ ਨੂੰ ਪ੍ਰਭੂ ਦਾ ਪਿਆਰ ਹਾਸਲ ਹੈ। ਸ਼ਲੋਕ ਮਹਿਲਾ ਪੰਜਵਾਂ। ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰ ਕਾ ਨਾਉ, ਮਨ ਤਨ ਹਿਰਦੈ ਸਿਮਰ ਹਰ, ਆਠ ਪਹਿਰ ਗੁਣ ਗਾਓ। ਪ੍ਰਭੂ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਅੰਮ੍ਰਿਤ ਦਾ ਸਵਾਦ ਦੇਣ ਵਾਲਾ ਹੈ, ਤੇ ਸਤਿਗੁਰੂ ਦੀ ਅੰਮ੍ਰਿਤ ਵਸਾਉਣ ਵਾਲੀ ਬਾਣੀ ਹੀ, ਬਾਣੀ ਦੇ ਰਾਹੀਂ ਹੀ ਪ੍ਰਭੂ ਨਾਮ ਨੂੰ ਭਾਈ ਮਨ ਵਿੱਚ, ਸਰੀਰ ਵਿੱਚ ਆਪਣੇ ਟਿਕਾ ਕੇ ਰੱਖੋ। ਉਪਦੇਸ਼ ਸੁਣੋ ਤੁਮ ਗਿਰ ਸੁਖ ਗੁਰ ਸਿੱਖੋ, ਸੱਚਾ ਇਹ ਸੁਆਉ। ਜਨਮ ਪਦਾਰਥ ਸਫਲ ਹੋਏ, ਮਨ ਮੈਂ ਲਾਹਿਓ ਭਾਉ। ਹੇ ਗੁਰ ਸਿੱਖੋ, ਉਪਦੇਸ਼ ਸੁਣੋ। ਜ਼ਿੰਦਗੀ ਦਾ ਅਸਲ ਮਨੋਰਥ ਇਹੀ ਹੈ, ਪ੍ਰਭੂ ਵਿੱਚ ਪ੍ਰਭੂ ਦਾ ਪਿਆਰ ਟਿਕਾਓ, ਇਹ ਮਨੁੱਖਾ ਜੀਵਨ ਰੂਪ ਕੀਮਤੀ ਦਾਤ ਸਫਲ ਹੋ ਜਾਏਗੀ। ਸੂਖ ਸਹਿਜ ਆਨੰਦ ਕਣਾ, ਪ੍ਰਭ ਜਪਤਿਆਂ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੈ, ਦਰਗਾਹ ਪਾਈਐ ਥਾਉ। ਪ੍ਰਭੂ ਦਾ ਸਿਮਰਨ ਕੀਤਿਆਂ ਦੁੱਖ ਦੂਰ ਹੋ ਜਾਂਦਾ ਹੈ। ਨਾਨਕ ਪ੍ਰਭੂ ਦਾ ਨਾਮ ਜਪਿਆ ਇਸ ਲੋਕ 'ਚ ਸੁੱਖ ਮਿਲਦਾ, ਪ੍ਰਭੂ ਦੀ ਹਜ਼ੂਰੀ 'ਚ ਥਾਂ ਮਿਲਦੀ ਹੈ। ਮਹਿਲਾ ਪੰਜਵਾਂ। ਨਾਨਕ ਨਾਮ ਧਿਆਈਐ ਗੁਰ ਪੂਰਾ ਮਤ ਦੇ, ਭਾਣੈ ਜਪ ਤਪ ਸੰਜਮੋ ਭਾਣੈ ਹੀ ਕੱਢ ਲੈ। ਹੇ ਨਾਨਕ, ਪੂਰਾ ਗੁਰੂ ਤਾਂ ਇਹ ਮਤ ਦਿੰਦਾ ਕਿ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ। ਜਪ ਤਪ ਸੰਜਮ ਪ੍ਰਭੂ ਦੀ ਰਜ਼ਾ ਵਿੱਚ ਹੀ ਪਾਈ ਹੋ ਰਹੇ ਨੇ। ਭਾਣੈ ਜੋਨ ਭੁਆਈਐ, ਭਾਣੈ ਬਖਸ਼ ਕਰੇ, ਭਾਣੈ ਦੁੱਖ ਸੁੱਖ ਭੋਗੀਐ, ਭਾਣੈ ਕਰਮ ਕਰੇ। ਪ੍ਰਭੂ ਦੀ ਰਜ਼ਾ ਅਨੁਸਾਰ ਜੀਵ ਜੂਨਾਂ 'ਚ ਭਟਕਦਾ, ਉਸ ਦੀ ਰਜ਼ਾ ਵਿੱਚ ਹੀ ਜੀਵ ਨੂੰ ਦੁੱਖ ਸੁੱਖ ਭੋਗਣਾ ਪੈਂਦਾ। ਭਾਣੈ ਮਿੱਟੀ ਸਾਜ ਕੈ, ਭਾਣੈ ਜੋਤ ਧਰੇ, ਭਾਣੈ ਭੋਗ ਭੋਗਾਇਂਦਾ, ਭਾਣੈ ਮਨੈ ਕਰੇ। ਪ੍ਰਭੂ ਆਪਣੀ ਰਜ਼ਾ ਵਿੱਚ ਹੀ ਸਰੀਰ ਬਣਾ ਕੇ ਜਿੰਦ ਪਾਉਂਦਾ, ਰਜ਼ਾ ਵਿੱਚ ਹੀ ਜੀਵਾਂ ਨੂੰ ਭੋਗਾਂ ਵੱਲ ਪ੍ਰੇਰਦਾ। ਭਾਣੈ ਨਰਕ ਸੁਰਗ ਅਵਤਾਰੇ, ਭਾਣੈ ਤਰਨ ਪਰੇ, ਭਾਣੈ ਹੀ ਜਿਸ ਭਗਤੀ ਲਾਇ, ਨਾਨਕ ਵਿਰਲੇ। ਹੇ ਆਪਣੀ ਰਜ਼ਾ ਅਨੁਸਾਰ ਹੀ ਪ੍ਰਭੂ ਕਿਸੇ ਨਰਕ ਵਿੱਚ ਤੇ ਕਿਸੇ ਨੂੰ ਸੁਰਗ ਵਿੱਚ ਪਾਉਂਦਾ। ਆਪਣੀ ਰਜ਼ਾ ਅਨੁਸਾਰ ਜਿਸ ਮਨੁੱਖ ਨੂੰ ਬੰਦਗੀ ਵਿੱਚ ਜੋੜਦਾ, ਉਹ ਮਨੁੱਖ ਬੰਦਗੀ ਕਰਦਾ। ਪਉੜੀ। ਵਡਿਆਈ ਸੱਚੇ ਨਾਮ ਕੀ ਹਉ ਜੀਵਾਂ ਸੁਣ ਸੁਣੇ, ਪਸ਼ੂ ਪ੍ਰੇਤ ਗਿਆਨ ਉਦਾਰੇ ਇਕ ਖਿਨੇ। ਪ੍ਰਭੂ ਦੇ ਸੱਚੇ ਨਾਮ ਦੀਆਂ ਸਿਫਤਾਂ ਕਰ ਕਰਕੇ ਸੁਣ ਕੇ ਮੇਰੇ ਅੰਦਰ ਜਿੰਦ ਪੈਂਦੀ ਹੈ। ਪ੍ਰਭੂ ਦਾ ਨਾਮ ਪਸ਼ੂ ਸੁਭਾਅ ਬਿਰਤੀ ਨੂੰ ਵੀ, ਗਿਆਨਹੀਨਿਆਂ ਨੂੰ ਵੀ ਤਾਰ ਦਿੰਦਾ ਹੈ। ਦਿਨ ਸਰੈਣ ਤੇਰਾ ਨਾਉ ਸਦਾ ਸਦ ਜਾਪੀਐ, ਤ੍ਰਿਸ਼ਨਾ ਭੁਖ ਵਿਕਰਾਲ ਨਾਇ ਤੇਰੈ ਧਰਾਪੀਐ। ਹੇ ਪ੍ਰਭੂ, ਦਿਨ ਰਾਤ ਸਦਾ ਤੇਰਾ ਨਾਮ ਜਪਣਾ ਚਾਹੀਦਾ ਹੈ। ਤੇਰੇ ਨਾਮ ਦੇ ਰਾਹੀਂ ਡਰਾਉਣੀ ਭੁੱਖ ਤੇਰੇ ਮੁੱਕ ਜਾਂਦੀ ਹੈ। ਰੋਗ ਸੋਗ ਦੁੱਖ ਵੰਜੈ ਜਿਸ ਨਾਉ ਮਨ ਵਸੈ, ਤਿਸੈ ਪ੍ਰਾਪਤ ਲਾਲ ਜੋ ਗੁਰ ਸ਼ਬਦੀ ਰਸੈ। ਜਿਸ ਮਨੁੱਖ ਦੇ ਮਨ 'ਚ ਪ੍ਰਭੂ ਦਾ ਨਾਮ ਵਸ ਪੈਂਦਾ, ਰੋਗ ਸਹਿਸਾ ਦੁੱਖ ਮੁੱਕ ਜਾਂਦਾ। ਪਰ ਇਹ ਨਾਮ ਹੀਰਾ ਉਸ ਮਨੁੱਖ ਨੂੰ ਹਾਸਲ ਹੁੰਦਾ ਜਿਹੜਾ ਗੁਰੂ ਸ਼ਬਦ 'ਚ ਰਚ ਮਿਚ ਜਾਂਦਾ। ਖੰਡ ਬ੍ਰਹਮੰਡ ਬੇਅੰਤ ਉਧਾਰਨ ਹਾਰਿਆ, ਤੇਰੀ ਸ਼ੋਭਾ ਤੁਧ ਸੱਚੇ ਮੇਰੇ ਪਿਆਰਿਆ। ਹੇ ਖੰਡਾ ਬ੍ਰਹਮੰਡਾ ਬੇਅੰਤ ਜੀਵਾਂ ਤਾਰਨ ਵਾਲੇ ਪ੍ਰਭੂ, ਥਿਰ ਰਹਿਣ ਵਾਲੇ ਮੇਰੇ ਪਿਆਰੇ, ਤੇਰੀ ਸ਼ੋਭਾ ਤੈਨੂੰ ਹੀ ਫੱਬਦੀ ਹੈ। ਸ਼ਲੋਕ ਮਹਿਲਾ ਪੰਜਵਾਂ। ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਰੰਗ ਕੁਸੁੰਬੈ ਭੁੱਲੀ। ਤਉ ਸੱਜਣ ਕੀ ਮੈਂ ਕੀਮ ਨਾ ਪਾਉਂਦੀ, ਹਉ ਤੁਧ ਬਿਨ ਅੱਡ ਨਾ ਲਹੰਦੀ। ਹੇ ਨਾਨਕ ਜੀ, ਮੈਂ ਕੁਸੰਬੇ ਵਰਗੀ ਮਾਇਆ ਦੇ ਰੰਗ ਵਿੱਚ ਉਕਾਈ ਖਾ ਗਈਆਂ, ਪਿਆਰਾ ਮਿੱਤਰ ਪ੍ਰਭੂ ਵਿਸਾਰ ਕੇ ਗਵਾ ਬੈਠੀ। ਸੱਜਣ ਪ੍ਰਭੂ ਜੀ, ਮੈਥੋਂ ਤੇਰੀ ਕਦਰ ਨਾ ਪੈ ਸਕੀ। ਮਹਿਲਾ ਪੰਜਵਾਂ। ਸਸ ਵਿਰਾਇਨ ਨਾਨਕ ਜੀਉ ਸਸੁਰਾਵਾਦੀ, ਜੇਠ ਪਉ ਪਉ ਲੂਹੈ। ਹੱਬੇ ਰਸ ਪਣਿੰਦੇ ਵਤਨ, ਜਾ ਮੈਂ ਸੱਜਣ ਤੂੰ ਹੈ। ਹੇ ਨਾਨਕ ਜੀ, ਅਵਿਦਿਆ ਜੀਵ ਇਸਤਰੀ ਦੀ ਵੈਰਨ ਹੈ। ਸਰੀਰ ਦਾ ਮੋਹ ਸਰੀਰ ਦੀ ਪਾਲਣ ਲਈ ਨਿਤ ਝਗੜਾ ਕਰਦਾ, ਤੇ ਇਸ ਕਰਕੇ ਮੈਂ ਡਰ ਡਰ ਕੇ ਮੁੜ ਮੁੜ ਕੇ ਦੁਖੀ ਹੋ ਗਈ ਹਾਂ। ਮੈਂ ਗਵਾ ਬੈਠੀ ਹਾਂ ਉਸ ਪ੍ਰਭੂ ਨੂੰ, ਉਸ ਪਰਮਾਤਮਾ ਨੂੰ ਗਵਾ ਕੇ ਬਸ ਮੈਂ ਸੰਸਾਰ ਦੇ ਰਸਾਂ ਦੇ ਵਿੱਚ ਭੁੱਲ ਗਈ ਹਾਂ। ਪੌੜੀ। ਜਿਸ ਤੋਂ ਉਠਾ ਚਿਤ ਤਿਸ ਦਰਦ ਨਿਵਾਰਨੋ, ਜਿਸ ਤੂੰ ਮੁੱਠਾ ਚਿਤ ਤਿਸ ਕਦੇ ਨਾ ਹਾਰਨੋ। ਹੇ ਪ੍ਰਭੂ, ਜਿਸ ਤੇ ਮਨ 'ਚ ਤੂੰ ਵਸ ਪੈਨਾ ਉਹ ਕਦੇ ਨਹੀਂ ਹਾਰਦਾ। ਜਿਸ ਤੇ ਮਨ 'ਚ ਤੂੰ ਵਸ ਪੈਨਾ ਮਨੁੱਖਾ ਜਨਮ ਦੀ ਬਾਜੀ ਜਿੱਤ ਜਾਂਦਾ, ਦੁੱਖ ਦਰਦ ਮੁੱਕ ਜਾਂਦਾ। ਜਿਸ ਮਿਲਿਆ ਪੂਰਾ ਗੁਰੂ ਸੋ ਸਰ ਪਰ ਤਾਰਨੋ, ਜਿਸਨੋ ਲਾਏ ਸ਼ਾਂਤੀ ਸਭ ਸੰਭਾਲਨੋ। ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪਏ ਉਹ ਸੰਸਾਰ ਸਮੁੰਦਰ 'ਚੋਂ ਬਚ ਜਾਂਦਾ। ਜਿਸ ਮਨੁੱਖ ਨੂੰ ਸੱਚਾ ਹਰੀ ਵਿਸਰਦਾ ਤੇ ਮਹਾਰਾਜ ਕਹਿਣ ਸਦਾ ਮਨ ਵਿੱਚ ਉਹ ਪਰਮਾਤਮਾ ਦਾ ਨਾਮ ਸੰਭਾਲ ਲੈਂਦਾ। ਜਿਸ ਆਇਆ ਹੱਥ ਨਿਧਾਨ ਸੁਰਿਆ ਭਾਲਣੋ, ਜਿਸਨੋ ਇੱਕੋ ਰੰਗ ਭਗਤ ਸੋ ਜਾਣਨੋ। ਜਿਹੜੇ ਮਨੁੱਖ ਦੇ ਮਨ 'ਚ ਪਰਮਾਤਮਾ ਵਸ ਜਾਂਦਾ, ਸਤਿਗੁਰੂ ਕਹਿਣ ਲੱਗੇ ਉਹ ਫਿਰ ਸੰਸਾਰ ਦੀ ਭਟਕਣਾ ਤੋਂ ਮੁੱਕ ਜਾਂਦਾ। ਜਿਹਦੇ ਹਿਰਦੇ 'ਚ ਪਰਮੇਸ਼ਵਰ ਵਸ ਗਿਆ ਤੇ ਸਤਿਗੁਰੂ ਕਹਿਣ ਲੱਗੇ ਉਹ ਇੱਕੋ ਰੰਗ ਭਗਤ ਸੋ ਜਾਣਨਾ, ਉਹ ਪਰਮੇਸ਼ਵਰ ਦੇ ਭਗਤੀ ਦੇ ਵਿੱਚ ਪਰਮਾਤਮਾ ਦੇ ਨਾਮ ਦੇ ਵਿੱਚ ਜੁੜਿਆ ਰਹਿੰਦਾ ਹੈ। ਪਰਮਾਤਮਾ ਦੇ ਨਾਮ 'ਚ ਜੁੜ ਕੇ ਉਹ ਪ੍ਰਭੂ ਦੇ ਨਾਮ ਦੇ ਵਿੱਚ ਹਮੇਸ਼ਾ ਰੰਗ ਮਾਣਦਾ। ਉਹ ਸਭਨਾ ਕੀ ਰੇਣ ਬਿਰਹੀ ਚਾਰਨ, ਸਭ ਤੇਰੇ ਚੋਜ ਵਿਡਾਣ, ਸਭ ਤੇਰਾ ਕਾਰਨੋ। ਤੇ ਪ੍ਰਭੂ ਦੇ ਚਰਨਾਂ ਦਾ ਪ੍ਰੇਮੀ ਸਭਨਾਂ ਦੇ ਚਰਨਾਂ ਧੂੜ ਬਣਿਆ ਰਹਿੰਦਾ। ਪ੍ਰਭੂ ਇਹ ਸਾਰੇ ਤੇਰੀ ਚਾ ਤਮਾਸ਼ੇ ਨੇ, ਸਾਰਾ ਤੇਰਾ ਹੀ ਖੇਲ ਹੈ। ਸ਼ਲੋਕ ਮਹਿਲਾ ਪੰਜਵਾਂ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ, ਛੋੜਿਆ ਹੱਬ ਕਿਛ ਤਿਆਗੀ।
ਹੱਬੇ ਸਾਕ ਉਡਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਹੇ ਨਾਨਕ, ਕਿਸੇ ਨੂੰ ਚੰਗਾ ਤੇ ਕਿਸੇ ਨੂੰ ਮੰਦਾ ਆਖਣਾ ਹੈ, ਮੈਂ ਸਭ ਕੁਝ ਛੱਡ ਦਿੱਤਾ, ਤਿਆਗ ਦਿੱਤਾ। ਮੈਂ ਵੇਖ ਲਿਆ ਦੁਨੀਆ ਦੇ ਸਾਰੇ ਸਾਖ ਝੂਠੇ ਨੇ, ਮੈਂ ਤੁਹਾਡੇ ਪੱਲੇ ਲੱਗੀ ਹਾਂ। ਮਹਿਲਾ ਪੰਜਵਾਂ। ਫਿਰਦੀ ਫਿਰਦੀ ਨਾਨਕ ਜੀਉ ਹਉ ਫਾਵੀ ਥੀ ਬਹੁ ਦਿਸਾਵਰ ਪੰਦਾ। ਤਾ ਹਉ ਸੁਖ ਸੁਖਾਲੀ ਸੁੱਤੀ ਜਾ ਗੁਰ ਮਿਲ ਸੱਜਣ ਮੈਂ ਲੱਦਾ। ਹੇ ਨਾਨਕ ਜੀ, ਮੈਂ ਭਟਕਦੀ ਭਟਕਦੀ ਹੋਰ ਹੋਰ ਦੇਸਾਂ ਦੇ ਪੈਂਡੇ ਝਾਕਦੀ ਝਾਕਦੀ ਪਾਗਲ ਜਿਹੀ ਹੋ ਗਈ ਹਾਂ। ਪਰ ਜਦੋਂ ਸਤਿਗੁਰੂ ਜੀ ਮਿਲ ਕੇ ਮੈਨੂੰ ਸੱਜਣ ਪ੍ਰਭੂ ਲੱਭ ਗਿਆ ਤੇ ਬੜੇ ਸੁੱਖ ਨਾਲ ਮੈਂ ਹੁਣ ਸੌਂ ਗਈ ਹਾਂ, ਮੈਂ ਟਿਕ ਗਈ ਹਾਂ। ਪੌੜੀ। ਸਭੇ ਦੁੱਖ ਸੰਤਾਪ ਜਾਂ ਤੁਧੋ ਭੁੱਲੀਐ, ਜੇ ਕੀਚਨ ਲੱਖ ਉਪਾਅ ਤਾਂ ਕਹੀ ਨਾ ਘੁੱਲੀਐ। ਹੇ ਪ੍ਰਭੂ, ਤੇਰੀ ਯਾਦ ਤੋਂ ਖੁੰਝਾਈਏ ਤਾਂ ਮਨ ਨੂੰ ਸਾਰੇ ਦੁੱਖ ਕਲੇਸ਼ ਆ ਵਾਪਰਦੇ ਨੇ। ਤੇਰੀ ਯਾਦ ਤੋਂ ਬਿਨਾਂ ਹੋਰ ਜੇ ਲੱਖਾਂ ਉਪਰਾਲੇ ਵੀ ਕੀਤੇ ਜਾਣ ਤਾਂ ਖਲਾਸੀ ਨਹੀਂ ਹੁੰਦੀ। ਜਿਸਨੋ ਵਿਸਰੈ ਨਾਉ ਸੋ ਨਿਰਧਨ ਕਾਂਢੀਐ, ਜਿਸਨੋ ਵਿਸਰੈ ਨਾਉ ਸੋ ਜੋਨੀ ਹਾਂਡੀਐ। ਜਿਸ ਮਨੁੱਖ ਨੂੰ ਪ੍ਰਭੂ ਦਾ ਨਾਮ ਸਿਮਰਨ ਭੁੱਲ ਜਾਏ ਉਹ ਕੰਗਾਲ ਕਿਹਾ ਜਾਂਦਾ। ਜਿਸ ਮਨੁੱਖ ਨੂੰ ਪਾਰ ਮਾਲਕ ਪ੍ਰਭੂ ਦਾ ਨਾਮ ਸਿਮਰਨਾ ਭੁੱਲ ਜਾਏ ਉਹ ਜੂਨਾਂ 'ਚ ਭਟਕਦਾ। ਜਿਸ ਖਸਮ ਨਾ ਆਵੈ ਚਿਤ ਤਿਸ ਜਮ ਡੰਡ ਦੇ, ਜਿਸ ਖਸਮ ਨਾ ਆਵੇ ਚਿਤ ਰੋਗੀ ਸੇ ਗਣੇ। ਜਿਸ ਮਨੁੱਖ ਦੇ ਚਿੱਤ 'ਚ ਖਸਮ ਪ੍ਰਭੂ ਨਹੀਂ ਆਉਂਦਾ ਉਸ ਨੂੰ ਜਮਰਾਜ ਸਜ਼ਾ ਦਿੰਦਾ। ਜਿਸ ਮਨੁੱਖ ਦੇ ਚਿੱਤ 'ਚ ਖਸਮ ਪ੍ਰਭੂ ਨਹੀਂ ਆਉਂਦਾ, ਅਜਿਹੇ ਬੰਦੇ ਰੋਗੀ ਗਿਣੇ ਜਾਂਦੇ ਨੇ। ਜਿਸ ਖਸਮ ਨਾ ਆਵੀ ਚਿਤ ਸੋ ਖਰੋ ਹੰਕਾਰੀਆ, ਸੋਈ ਦੁਹੇਲਾ ਜਗ ਜਿਨ ਨਾਉ ਵਿਸਾਰੀਆ। ਜਿਹੜਾ ਪ੍ਰਭੂ ਨੂੰ ਭੁੱਲ ਗਿਆ ਵੱਡਾ ਹੰਕਾਰੀ ਹੈ, ਜਿਹੜਾ ਪ੍ਰਭੂ ਨੂੰ ਭੁੱਲ ਗਿਆ ਜਗਤ ਵਿੱਚ ਦੁਖੀ ਹੈ। ਸ਼ਲੋਕ ਮਹਿਲਾ ਪੰਜਵਾਂ। ਤੈਂਡੀ ਬੰਦਸ਼ ਮੈਂ ਕੋਇ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਕਮਾਏ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਹੇ ਗੁਰੂ ਨਾਨਕ ਜੀ, ਤੇਰੀ ਕੋਈ ਗੱਲ ਮੈਨੂੰ ਬੰਨਣ ਨਹੀਂ ਜਾਪਦੀ, ਮੈਂ ਤਾਂ ਤੈਨੂੰ ਸਗੋਂ ਮਨ 'ਚ ਪਿਆਰਾ ਲੱਗਣ ਵਾਲਾ ਵੇਖਿਆ। ਮੈਂ ਇਸ ਪਿਆਰੇ ਵਿਚੋਲੇ ਗੁਰੂ ਤੋਂ ਸਦਕੇ ਆ ਜਿਸ ਨੂੰ ਮਿਲ ਕੇ ਮੈਂ ਆਪਣੇ ਖਸਮ ਪ੍ਰਭੂ ਨੂੰ ਪਛਾਣਿਆ। ਮਹਿਲਾ ਪੰਜਵਾਂ। ਭਾਵ ਸੁਹਾਵੇ ਜਾਂ ਤਉ ਤਿਰ ਜੁਲਦੇ ਸੀ ਸੁਹਾਵਾ ਚਰਨੀ, ਮੁਖ ਸੁਹਾਵਾ ਜਾਂ ਤਉ ਜਸ ਗਾਵੈ ਜਿਉ ਪਿਆ ਤਉ ਸ਼ਰਨੀ। ਉਹ ਪੈਰ ਸੋਹਣੇ ਲੱਗਦੇ ਨੇ ਜੋ ਤੇਰੇ ਪਾਸੇ ਵੱਲ ਤੁਰਦੇ ਨੇ, ਉਹ ਸਿਰ ਭਾਗਾਂ ਵਾਲਾ ਜੋ ਤੇਰੇ ਕਦਮਾਂ ਉੱਤੇ ਡਿੱਗਦਾ, ਮੁਖ ਸੋਹਣਾ ਲੱਗਦਾ ਜਦੋਂ ਤੇਰਾ ਜਸ ਗਾਉਂਦਾ ਹੈ।
ਪੌੜੀ। ਮਿਲ ਨਾਰੀ ਸਤ ਸੰਗ ਮੰਗਲ ਗਾਵੀਆ, ਕਰ ਕਾ ਹੋਆ ਬੰਦਾਨ ਬਉੜ ਨਾ ਧਾਵੀਆ। ਜਿਸ ਜੀਵ ਇਸਤਰੀ ਨੇ ਸਾਧ ਸੰਗਤ ਚ ਮਿਲ ਕੇ ਪ੍ਰਭੂ ਦੇ ਸਿਫਤੋ ਸਲਾਹ ਦਾ ਗੀਤ ਗਾਵਿਆ, ਉਹਦੇ ਸਰੀਰ ਘਰ ਦਾ ਫੁੱਕ ਬਣ ਗਿਆ, ਉਹ ਭਟਕਣਾ ਮੁੱਕ ਗਈ ਆ। ਬਿੰਠੀ ਦੁਰਮਤ ਦੁਰਤ ਸੋਏ ਕੂੜਾਵੀਆ, ਸੀਲਵੰਤ ਪ੍ਰਧਾਨ ਹਿਰਦੈ ਸੁਚਾਵੀਆ। ਉਸ ਦੇ ਅੰਦਰੋਂ ਭੈੜੀ ਮੱਤ, ਨਾਸ਼ਵੰਤ ਪਦਾਰਥਾਂ ਦੀ ਝਾਕ ਮੁੱਕ ਜਾਂਦੀ, ਜਿਹੀ ਜੀਵ ਇਸਤਰੀ ਚੰਗੇ ਸੁਭਾਅ ਵਾਲੀ ਹੋ ਜਾਂਦੀ ਹੈ। ਅੰਤਰ ਬਾਹਰ ਇੱਕ ਇੱਕ ਰੀਤਾਵੀਆ, ਮਨ ਦਰਸ਼ਨ ਕੀ ਪਿਆਸ ਚਰਨ ਦਾ ਸਾਵੀਆ। ਉਸ ਨੂੰ ਆਪਣੇ ਅੰਦਰ ਸਾਰੀ ਸ੍ਰਿਸ਼ਟੀ ਵਿੱਚ ਇੱਕ ਪ੍ਰਭੂ ਹੀ ਦਿਸਦਾ। ਉਹ ਜੀਵ ਇਸਤਰੀ ਦੇ ਮਨ ਵਿੱਚ ਪ੍ਰਭੂ ਦੇ ਦੀਦਾਰ ਦੀ ਤਾਂਘ ਬਣੀ ਰਹਿੰਦੀ ਹੈ। ਸ਼ੋਭਾ ਬਣੀ ਸ਼ਿੰਗਾਰ ਖਸਮ ਜਾ ਰਾਵੀਆ, ਮਿਲਿਆ ਆਏ ਸੰਜੋਗ ਜਾਂ ਤਿਸ ਭਾਵੀਆ। ਉਹ ਜੀਵ ਇਸਤਰੀ ਨੂੰ ਖਸਮ ਪ੍ਰਭੂ ਨੇ ਆਪਣੇ ਨਾਲ ਮਿਲਾ ਲਿਆ। ਜਦੋਂ ਉਸ ਪ੍ਰਭੂ ਨੂੰ ਜਿੰਦ ਵਹੁਟੀ ਪਿਆਰੀ ਲੱਗ ਪੈਂਦੀ ਹੈ, ਉਹ ਪ੍ਰਭੂ ਦੀ ਸੰਜੋਗ ਸੱਤਾ ਦੀ ਬਰਕਤ ਨਾਲ ਉਹ ਪ੍ਰਭੂ ਦੀ ਜੋਤ 'ਚ ਮਿਲ ਜਾਂਦੀ ਹੈ। ਸ਼ਲੋਕ ਮਹਿਲਾ ਪੰਜਵਾਂ। ਹਬ ਗੁਣ ਤੈਂਡੇ ਨਾਨਕ ਜੀਉ, ਮੈਂ ਕੁਥੀਐ ਮੈਂ ਨਿਰਗੁਣ ਤੇ ਕਿਆ ਹੋਵੈ। ਤੁਧ ਜੇਵੜ ਦਾਤਾਰ ਨਾ ਕੋਈ, ਜਾਚਕ ਸਦਾ ਜਾਚੋਵੈ। ਹੇ ਨਾਨਕ, ਸਾਰੇ ਗੁਣ ਤੇਰੇ ਹੀ ਨੇ, ਤੇਥੋਂ ਹੀ ਮੈਨੂੰ ਮਿਲੇ ਨੇ, ਮੇਰੇ ਕੋਲ ਕੀ ਸੀ? ਤੇਰੇ ਜਿਹੜਾ ਕੋਈ ਹੋਰ ਦਾਤਾ ਨਹੀਂ, ਮੈਂ ਮੰਗਤੇ ਨੇ ਸਦਾ ਤੇਥੋਂ ਹੀ ਮੰਗਣਾ। ਮਹਿਲਾ ਪੰਜਵਾਂ। ਦੇ ਛਿਜੰਦੜੀ ਊਣ ਮਜੂਣਾ, ਗੁਰ ਸੱਜਣ ਜੀਉ ਤਰਾਇਆ। ਹੱਬੇ ਸੁਖ ਸੁਹੇਲੜੇ ਸੁੱਤਾ, ਜਿੱਤਾ ਜਗ ਸਬਾਇਆ। ਮੇਰਾ ਸ਼ਰੀਰ ਢਹਿੰਦਾ ਜਾ ਰਿਹਾ, ਚਿੱਤ ਵਿੱਚ ਖੋਹ ਪੈ ਰਹੀ ਹੈ, ਚਿੰਤਾਤੁਰ ਹੋ ਰਿਹਾ ਸੀ, ਤਾਂ ਹੁਣ ਸਾਰੇ ਸੁੱਖ ਹੋ ਗਏ ਨੇ। ਕਦੋਂ? ਜਦੋਂ ਤੁਸੀਂ ਹਿਰਦੇ 'ਚ ਵਸ ਗਏ। ਪੌੜੀ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛਤ। ਹੇ ਪ੍ਰਭੂ, ਤੇਰਾ ਦਰਬਾਰ ਵੱਡਾ, ਤੇਰਾ ਤਖਤ ਥਿਰ ਰਹਿਣ ਵਾਲਾ, ਤੇਰਾ ਚਵਰ ਤੇ ਛਤਰ ਵੀ ਅਟਲ ਹੈ। ਜੋ ਭਾਵੈ ਪਾਰ ਬ੍ਰਹਮ ਸੋਈ ਸਚ ਨਿਆਉ, ਜੇ ਭਾਵੈ ਪਾਰ ਬ੍ਰਹਮ ਨਿਥਾਵੈ ਮਿਲੈ ਥਾਉ। ਉਹ ਇਨਸਾਫ ਅਟਲ ਹੈ, ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਜਿਸ ਨੂੰ ਚੰਗਾ ਲੱਗੇ ਤਾਂ ਨਿਆਸਰਿਆਂ ਨੂੰ ਆਸਰਾ ਮਿਲ ਜਾਂਦਾ। ਜੋ ਕੀਨੀ ਕਰਤਾਰ ਸਾਈ ਭਲੀ ਗੱਲ, ਜਿਨੀ ਪਛਾਤਾ ਖਸਮ ਸੇ ਦਰਗਾਹ ਮੱਲ। ਉਹ ਗੱਲ ਚੰਗੀ ਹੈ ਜੋ ਕਰਤਾਰ ਨੇ ਆਪ ਕੀਤੀ ਹੈ। ਜਿਨ੍ਹਾਂ ਬੰਦਿਆਂ ਨੇ ਖਸਮ ਪ੍ਰਭੂ ਨਾਲ ਸਾਂਝ ਪਾਈ, ਉਹ ਹਜ਼ੂਰੀ ਪਹਿਲਵਾਨ ਬਣ ਜਾਂਦੇ ਨੇ। ਸਹੀ ਤੇਰਾ ਫੁਰਮਾਨ ਕਿਨੈ ਨਾ ਫੇਰੀਐ, ਕਾਰਨ ਕਰਨ ਕਰੀਮ ਕੁਦਰਤ ਤੇਰੀ ਹੈ। ਪ੍ਰਭੂ ਤੇਰਾ ਹੁਕਮ ਸਦਾ ਠੀਕ ਹੁੰਦਾ, ਕਿਸੇ ਜੀਵ ਨੇ ਕਦੇ ਮੋੜਿਆ ਨਹੀਂ। ਇਹ ਸ੍ਰਿਸ਼ਟੀ ਦੇ ਰਚਨਹਾਰ, ਜੀਵਾਂ ਤੇ ਬਖਸ਼ਿਸ਼ ਕਰਨ ਵਾਲੇ, ਸਾਰੀ ਰਚੀ ਤੇਰੀ ਕੁਦਰਤ ਹੈ। ਸ਼ਲੋਕ ਮਹਿਲਾ ਪੰਜਵਾਂ।
ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਦ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਹੇ ਪ੍ਰਭੂ, ਤੇਰੀਆਂ ਸੂਹਾਂ ਸੁਣ ਕੇ ਮੇਰਾ ਮਨ ਤਨ ਹਰਿਆ ਹੁੰਦਾ ਤੇ ਰਾਹ ਤੇ ਤਰਿਆ ਮੇਰਾ ਹਿਰਦਾ ਠਰ ਜਾਂਦਾ। ਮਹਿਲਾ ਪੰਜਵਾਂ। ਹਟ ਮੰਝਾਉ ਮੈਂ ਮਾਣਕ ਲੱਧਾ, ਮੁੱਲ ਨਾ ਗਿੱਧਾ, ਮੈਂ ਕੋ ਸਤਿਗੁਰ ਦਿੱਤਾ। ਮੈਂ ਆਪਣੇ ਹਿਰਦੇ 'ਚ ਇੱਕ ਲਾਲ ਲੱਭਾ ਹੈ, ਪਰ ਕਿਸੇ ਤੋਂ ਮੁੱਲ ਨਹੀਂ ਲਿਆ, ਇਹ ਸਤਿਗੁਰੂ ਨੇ ਦਿੱਤਾ। ਢੂੰਡ ਮੰਝਾਈ ਥੀਆ ਥਿੱਤਾ, ਜਨਮ ਪਦਾਰਥ ਨਾਨਕ ਜੀਤਾ। ਇਸ ਦੀ ਬਰਕਤ ਨਾਲ ਮੇਰੀ ਭਟਕਣਾ ਮੁੱਕ ਗਈ ਹੈ। ਹੇ ਨਾਨਕ, ਮੈਂ ਮਨੁੱਖਾ ਜੀਵਾਂ ਰੂਪ ਕੀਮਤੀ ਚੀਜ਼ ਲੱਭ ਲਈ ਹੈ। ਪੌੜੀ। ਜਿਸ ਕੈ ਮਸਤਕ ਕਰਮ ਹੋਏ ਸੋ ਸੇਵਾ ਲਾਗਾ, ਜਿਸ ਗੁਰ ਮਿਲ ਕਮਲ ਪ੍ਰਗਾਸਿਆ ਸੋ ਅਨਦਿਨ ਜਾਗਾ। ਭਾਈ, ਜਿਸ ਮਨੁੱਖ ਉੱਤੇ ਪ੍ਰਭੂ ਦੀ ਬਖਸ਼ਿਸ਼ ਦਾ ਲੇਖ ਹੋਵੇ, ਉਹ ਸੇਵਾ ਭਗਤੀ ਚ ਲੱਗਦਾ, ਗੁਰੂ ਨੂੰ ਮਿਲ ਕੇ ਉਹਦਾ ਹਿਰਦਾ ਕਮਲ ਖਿੜ ਜਾਂਦਾ। ਲੱਗਾ ਰੰਗ ਚਰਨਾਰ ਬਿੰਦ ਸਭ ਪਰਮ ਭਉ ਭਾਗਾ, ਆਤਮ ਜੀਤਾ ਗੁਰਮਤਿ ਆਂਗ ਜਤ ਭਾਗਾ। ਜਿਸ ਮਨੁੱਖ ਦੇ ਮਨ 'ਚ ਪ੍ਰਭੂ ਦੇ ਸੋਹਣੇ ਚਰਨਾਂ ਦਾ ਪਿਆਰ ਪੈਦਾ ਹੁੰਦਾ ਹੈ, ਉਸ ਦੀ ਭਟਕਣਾ ਮੁੱਕ ਜਾਂਦੀ, ਕਿਉਂਕਿ ਗੁਰੂ ਦੀ ਮੱਤ ਲੈ ਕੇ ਆਪਣੇ ਮਨ ਨੂੰ ਜਿੱਤ ਲੈਂਦਾ। ਜਿਸੈ ਧਿਆਏ ਪਾਰ ਬ੍ਰਹਮ ਸੋ ਕਲਮੈ ਤਾਗਾ, ਸਾਧੂ ਸੰਗਤ ਨਿਰਮਲਾ ਅਠਸਠ ਵਜਨਾਗਾ। ਜਿਸ ਮਨੁੱਖ ਨੇ ਪਰਮਾਤਮਾ ਨੂੰ ਸਿਮਰਿਆ, ਉਹ ਸੰਸਾਰ 'ਚ ਵਿਕਾਰਾਂ ਦੇ ਟਾਕਰੇ ਜੋਗਾ ਹੋ ਗਿਆ। ਗੁਰਮੁਖਾਂ ਦੀ ਸੰਗਤ 'ਚ ਉਸ ਦਾ ਮਨ ਪਵਿੱਤਰ ਹੋ ਜਾਂਦਾ। ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਭਾਗਾ, ਨਾਨਕ ਤਿਸ ਬਲਿਹਾਰਨੈ ਜਿਸ ਏਵਡ ਭਾਗਾ। ਭਾਗਾਂ ਵਾਲਾ ਮਨੁੱਖ ਜਿਸ ਨੂੰ ਪਿਆਰਾ ਪ੍ਰਭੂ ਮਿਲ ਪਿਆ। ਹੇ ਨਾਨਕ, ਮੈਂ ਸਦਕੇ ਉਸ ਉੱਤੋਂ ਜਿਸ ਤੇ ਇਤਨੇ ਵੱਡੇ ਭਾਗ ਨੇ। ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਭਾਗਾ, ਨਾਨਕ ਤਿਸ ਬਲਿਹਾਰਣੈ ਜਿਸ ਏਵਡ ਭਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।